ਆਪਾਂ ਸਾਰਿਆਂ ਨੂੰ ਮਾਰ ਕੇ ਡਾਂਗਾਂ ਖਦੇੜ ਦਿਓ, ਭਜਾ ਦਿਓ। ਧਰ ਚੜ੍ਹ ਕੇ ਆ ਗਈ ਕਾਂਗ ਪੁਲਿਸ ਦੀ, ਡਾਂਗਾਂ ਲੈ ਕੇ, ਅੱਥਰੂ ਗੈਸ ਦੇ ਗੋਲੇ ਲੈ ਕੇ, ਪਾਣੀ ਵਾਲੀਆਂ ਗੱਡੀਆਂ ਲੈ ਕੇ। ਤੇ ਫਿਰ ਉਦੋਂ ਭੈਣ ਸੁਖਵਿੰਦਰ ਸੀਗਾ ਜਿਹਨੇ ਸਟੇਜ ਤੇ ਮਾਈਕ ਫੜ ਕੇ ਕਿਹਾ ਵੀ ਭੈਣੋ, ਹੁਣ ਤੁਸੀਂ ਬਣ ਜਾਓ ਮਰ ਮਾਈ ਭਾਗੋ ਦੀਆਂ ਵਾਰਸਾਂ। ਹੁਣ ਭਰਾਵੋ, ਜੇ ਤੁਸੀਂ ਭੱਜੋਗੇ ਇਹਨਾਂ ਦੇ ਮੂਹਰੇ, ਤੁਹਾਡਾ ਬਚਾਅ ਨਹੀਂ ਕੋਈ। ਭਜਾ ਭਜਾ ਕੇ ਕੁੱਟਣਾ ਤੁਹਾਨੂੰ ਇਹਨਾਂ ਨੇ ਪੁਲਿਸ ਵਾਲਿਆਂ। ਹੁਣ ਫਿਰ ਜੇ ਬਚਣਾ, ਆਪਦੀ ਰੱਖਿਆ ਕਰਨੀ ਹੈ ਵੀ ਪੁਲਿਸ ਤੁਹਾਨੂੰ ਪਸ਼ੂਆਂ ਵਾਂਗੂੰ ਨਾ ਕੁੱਟੇ, ਤਾਂ ਫਿਰ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਣ ਜਾਓ। ਇਹਨਾਂ ਕੋਲੇ ਡਾਂਗ ਹੈ ਤੇ ਤੁਹਾਡੇ ਕੋਲੇ ਮਨੀਸ਼ਰਾ ਪੱਥਰ ਪਿਆ ਲੈਣਾ ਰੇਲਵੇ ਸਟੇਸ਼ਨ ਤੇ। ਇਹਨਾਂ ਦਾ ਟੱਕਰਾ ਕਰਨਾ ਜਦੋਂ ਤੁਹਾਡੇ ਤੇ ਉਹਨਾਂ ਨੇ ਹਮਲਾ ਕੀਤਾ। ਤੇ ਭਰਾਵੋ, ਚੱਲੀਆਂ ਅੱਥਰੂ ਗੈਸ ਦੇ ਗੋਲੇ ਚੱਲੇ, ਪਾਣੀ ਸਿੱਟਿਆ। ਉਸ ਵਧਦੀਆਂ ਗੋਲੀਆਂ ਦੇ ਵਿੱਚ ਸੁਖਵਿੰਦਰ ਕੌਰ ਨੇ ਅਗਵਾਈ ਕੀਤੀ ਤੇ ਇਹਦੀ ਅਗਵਾਈ ਦਾ ਸਿੱਟਾ ਸੀਗਾ ਵੀ ਕਿਸਾਨਾਂ ਨੇ ਨਿਹੱਥੇ ਸੀ ਜਿਹੜਾ ਕੋਈ ਘਰੋਂ ਨਹੀਂ ਕੁਝ ਵੀ ਲੈ ਕੇ ਗਿਆ ਸੀ। ਪੱਥਰ ਚੱਕੇ ਤੇ ਉਹਨਾਂ ਦਾ ਟਾਕਰਾ ਕੀਤਾ, ਭਜਾਇਆ ਪੁਲਿਸ ਨੇ। ਉਹ ਵਧਦੀਆਂ ਗੋਲੀਆਂ ਤੇ ਸਟੇਜ ਤੇ ਠੀਕ ਆ ਬੋਲ ਕੇ ਹਰੇਕ ਲੀਡਰ ਬਣ ਜਾਂਦਾ ਮੇਰੇ ਵਰਗਾ, ਪਰ ਉਦੋਂ ਜਦੋਂ ਫਸਿਆ ਹੋਵੇ ਘੋਲ, ਮੂਹਰੇ ਦੁਸ਼ਮਣ ਖੜਾ ਹੋਵੇ ਵੀ ਹੁਣ ਉਹਨਾਂ ਨੇ ਅੱਗ ਸਿੱਟਣੀ ਆ ਸਾਡੇ ਤੇ, ਉਦੋਂ ਕਿਵੇਂ ਘੋਲ ਨੂੰ ਕੱਢ ਕੇ ਲਿਜਾਣਾ ਲੋਕਾਂ ਦੇ ਘੋਲ ਨੂੰ, ਉੱਥੇ ਪਰਖ ਹੁੰਦੀ ਹੈ, ਟੈਸਟ ਹੁੰਦਾ ਲੀਡਰ।